ਮੈਂ ਸਦਨ ਰਾਹੀਂ ਜਿਹੜੀ ਮੰਗ ਕਰ ਰਿਹਾ ਹਾਂ, ਉਹ ਨਾ ਸਿਰਫ ਪੰਜਾਬੀਆਂ ਦੀਆਂ ਜਨਤਕ ਭਾਵਨਾਵਾਂ ਨਾਲ ਜੁੜੀ ਹੈ, ਬਲਕਿ ਦੇਸ਼ ਦੀ ਇਤਿਹਾਸਕ ਚੇਤਨਾ ਅਤੇ ਰਾਸ਼ਟਰੀ ਸ਼ੁਕਰਾਨੇ ਦੀ ਪ੍ਰਤੀਕ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਅਤੇ ਸ਼ਹੀਦ ਮਦਨ ਲਾਲ ਢੀਂਗਰਾ ਨੂੰ ਮਰਨ ਉਪਰੰਤ ਭਾਰਤ ਰਤਨ ਪ੍ਰਦਾਨ ਕੀਤਾ ਜਾਵੇ। ਇਹ ਤਿੰਨੋਂ ਬਲੀਦਾਨੀ ਪੰਜਾਬ ਦੇ ਹੀ ਨਹੀਂ, ਸਗੋਂ ਭਾਰਤੀ ਕ੍ਰਾਂਤੀ ਅਤੇ ਸਵਾਧੀਨਤਾ ਦੇ ਨਾਇਕ ਹਨ। ਭਗਤ ਸਿੰਘ ਨੇ ਤੇਈ ਸਾਲਾਂ ਦੀ ਛੋਟੀ ਉਮਰ ਵਿੱਚ ਜੋ ਵਿਚਾਰ ਅਤੇ ਬਲੀਦਾਨ ਦਿੱਤਾ, ਉਹ ਅੱਜ ਵੀ ਦੇਸ਼ ਦੀ ਨੌਜਵਾਨ ਚੇਤਨਾ ਨੂੰ ਜਗਾਉਂਦਾ ਹੈ। ਊਧਮ ਸਿੰਘ ਨੇ ਜਨਰਲ ਡਾਇਰ ਨੂੰ ਮਾਰ ਕੇ ਜਲਿਆਂਵਾਲੇ ਬਾਗ ਦੇ ਹਜ਼ਾਰਾਂ ਸ਼ਹੀਦਾਂ ਦੀਆਂ ਆਤਮਾਵਾਂ ਨੂੰ ਇਨਸਾਫ ਦਵਾਇਆ। ਮਦਨ ਲਾਲ ਢੀਂਗਰਾ ਨੇ ਅੰਗਰੇਜ਼ ਅਧਿਕਾਰੀ ਕਰਜ਼ਨ ਵਾਈਲੀ ਨੂੰ ਗੋਲੀ ਮਾਰ ਕੇ ਬਰਤਾਨਵੀ ਸੱਤਾ ਦੇ ਗੁਮਾਨ ਨੂੰ ਤੋੜਿਆ। ਇਹ ਵਿਡੰਬਣਾ ਹੈ ਕਿ ਆਜ਼ਾਦੀ ਦੇ ਸਤੱਤਰ ਸਾਲਾਂ ਬਾਅਦ ਵੀ ਇਹਨਾਂ ਮਹਾਨ ਬਲੀਦਾਨੀਆਂ ਨੂੰ ਭਾਰਤ ਰਤਨ ਨਹੀਂ ਦਿੱਤਾ ਗਿਆ, ਜਦੋਂ ਕਿ ਉਹਨਾਂ ਦੇ ਵਿਚਾਰ, ਬਲੀਦਾਨ ਅਤੇ ਪ੍ਰੇਰਨਾ ਅੱਜ ਵੀ ਅਮਰ ਹੈ।
पहले ये होता ਰਿਗਾਰਡਿੰਗ ਬੀਐਸਐਫ, ਸੈਕੰਡ में सब कुछ और